ਅਸੀਂ ਮੀਟਿੰਗ ਕੀਤੀ ਹੈ ਦੁਬਾਰੇ। ਅਸੀਂ ਪਹਿਲਾਂ ਵੀ ਇੱਕ ਮੀਟਿੰਗ ਕੀਤੀ ਸੀ। ਅਸੀਂ ਇਹੀ ਚਾਹੁੰਦੇ ਹਾਂ ਵੀ ਮੰਨ ਲਓ ਸਾਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ ਤੇ ਖੁੱਡੀਆਂ ਸਾਹਿਬ ਦੇ ਬੇਟੇ ਨਾਲ ਗੱਲ ਹੋ ਰਹੀ ਹੈ। ਜੇ ਉਹ ਐਮਐਲਏ ਸਾਹਿਬ ਨਾਲ ਮਿਲ ਕੇ ਐਮਐਲਏ ਸਾਹਿਬ ਨਾਲ ਸਾਡਾ ਉਹ ਕਰਾਉਂਦੇ ਆ ਕੰਪਰੋਮਾਈਜ਼, ਗੱਲ ਕਰਦੇ ਆ ਵੀ ਸਾਡਾ ਕਸੂਰ ਦੱਸਣ ਵੀ ਸਾਡਾ ਵਰਕਰਾਂ ਦਾ ਕਸੂਰ ਕੀ ਹੈ। ਅਸੀਂ ਪਹਿਲਾਂ ਵੀ ਘਰ ਫੂਕ ਤਮਾਸ਼ਾ ਦੇਸ਼ ਦੇਖ ਅਸੀਂ ਬਿਲਕੁਲ ਨੰਗ ਹੋਏ ਬੈਠੇ ਆ। ਠੀਕ ਹੈ ਜੀ, ਆਮ ਘਰਾਂ ਦੇ ਧੀਆਂ ਪੁੱਤਾਂ ਅਸੀਂ ਦਿਨ ਰਾਤ ਮਿਹਨਤ ਕੀਤੀ ਆ ਪਾਰਟੀ ਵਾਸਤੇ, ਲੇਕਿਨ ਸਾਡੀ ਕਿਤੇ ਪੁੱਛ ਪੜਤਾਲ ਨਹੀਂ ਹੈਗੀ।
ਤੁਸੀਂ ਅੱਜ ਇਹ ਦੂਸਰੀ ਮੀਟਿੰਗ ਹੈ, ਇਸ ਤੋਂ ਬਾਅਦ ਤੁਹਾਡਾ ਅਗਲਾ ਕੀ ਕਦਮ ਰਹੂਗਾ ਜੀ?
ਅਗਲਾ ਕਦਮ ਇਹੀ ਰਹੂਗਾ ਜੀ, ਜੇ ਤਾਂ ਦੇਖੋ ਪਾਰਟੀ ਦੇ ਵਿੱਚ ਸਾਨੂੰ ਐਮਐਲਏ ਸਾਹਿਬ ਨਾਲ ਖੁੱਡੀਆਂ ਸਾਹਿਬ ਦੇ ਬੇਟੇ ਮਿਲਾਉਂਦੇ ਐ, ਸਾਨੂੰ ਐਮਐਲਏ ਸਾਹਿਬ ਵਿਸ਼ਵਾਸ ਦਿਵਾਉਂਦੇ ਐ ਵੀ ਅੱਗੇ ਤੋਂ ਤੁਹਾਨੂੰ ਤੁਹਾਡਾ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ, ਠੀਕ ਹੈ ਜੀ, ਤੇ ਫਿਰ ਤਾਂ ਅਸੀਂ ਬਿਲਕੁਲ ਪਾਰਟੀ ਦੇ ਨਾਲ ਆ। ਨਹੀਂ ਭਾਈ, ਅਸੀਂ ਮਜਬੂਰਨ ਕੋਈ ਨਾ ਕੋਈ ਹੋਰ ਕਦਮ ਚੁੱਕਾਂਗੇ, ਹੋਰ ਕਿਸੇ ਪਾਰਟੀ ਦਾ ਝੰਡਾ ਚੱਕਣ ਲਈ ਮਜਬੂਰ ਹੋਣਾ ਪਊ ਸਾਨੂੰ।
ਇਹ ਸਾਰੇ ਇੱਕ ਮੁੱਠ ਹੋ ਕੇ ਇੱਕ ਪਾਰਟੀ?
ਬਿਲਕੁਲ ਜੀ, ਸਾਰੇ ਵਰਕਰ, ਬਿਲਕੁਲ ਜੀ ਬਿਲਕੁਲ। ਵਰਕਰ ਪਹਿਲਾਂ ਕੁਝ ਸਾਡੇ ਚਲੇ ਗਏ, ਕੰਮ ਧੰਦੇ ਸੀਗੇ, ਤੁਹਾਨੂੰ ਪਤਾ ਹੈ ਸੀਜ਼ਨ ਦਾ ਟਾਈਮ ਹੈ, ਤੇ ਸਾਰੇ ਵਰਕਰਾਂ ਦੀ ਇਹੀ ਰਾਏ ਹੈ ਵੀ ਜੇ ਤਾਂ ਪਾਰਟੀ ਦੇ ਵਿੱਚ ਸਾਨੂੰ ਸਤਿਕਾਰ ਮਿਲਦਾ ਹੈ ਤਾਂ ਅਸੀਂ ਬਿਲਕੁਲ ਪਾਰਟੀ ਦੇ ਨਾਲ ਆ ਜੀ। ਜਿਵੇਂ ਪਹਿਲਾਂ ਵਰਕ ਕੀਤਾ ਹੈ, ਮੰਨ ਲਓ ਹੁਣ ਵੀ ਅਸੀਂ ਕਰਾਂਗੇ।
ਇਹ ਕਦੋਂ ਤੱਕ ਉਮੀਦ ਹੈ ਵੀ ਤੁਹਾਡੀ ਜਿਹੜੀ ਮੀਟਿੰਗ ਹੈ ਅਗਲੀ ਵਿਧਾਇਕ ਸਾਹਿਬ ਨਾਲ ਜਾਂ ਖੁੱਡੀਆਂ ਸਾਹਿਬ ਨਾਲ ਹੋ ਜੂਗੀ?
ਖੁੱਡੀਆਂ ਸਾਹਿਬ ਦੇ ਬੇਟੇ ਨੇ ਸਾਨੂੰ ਕੱਲ ਦਾ ਪਰਸੋਂ ਦਾ ਕਿਹਾ ਜੀ, ਮੰਨ ਲਓ ਮੀਟਿੰਗ ਵਾਸਤੇ, ਤੇ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਐਮਐਲਏ ਸਾਹਿਬ ਨਾਲ ਬੈਠ ਕੇ ਵੀ ਮੰਨ ਲਓ ਸਾਨੂੰ ਉਹਨਾਂ ਨੂੰ ਪੁੱਛਿਆ ਜਾਵੇ ਵੀ ਸਾਡੇ 'ਚ ਕਮੀ ਕੀ ਹੈ, ਕਸੂਰ ਕੀ ਹੈ, ਕਿਉਂ ਅਕਾਲੀ ਕਾਂਗਰਸੀਆਂ ਨੂੰ ਮੰਨ ਲਓ ਆਗੂ ਬਣਾਇਆ ਜਾ ਰਿਹਾ ਹੈ, ਸਾਡੇ 'ਚ ਕੀ ਕਮੀ ਹੈ ਵੀ ਸਾਨੂੰ ਕਿਉਂ ਨਹੀਂ ਅੱਗੇ ਲਾਇਆ ਜਾ ਰਿਹਾ।